ਇਹ ਤੇ ਫੋਟੋ ਪਹਿਲੀ ਆ, ਹੁਣ ਚੈੱਕ ਕਰ।
ਮਿੱਤਰਾਂ ਦੀ ਬਿੱਲੋ, ਮਿੱਤਰਾਂ ਦੀ ਬਿੱਲੋ ਸਰਦਾਰੀ ਚੈੱਕ ਕਰ ਮੈਂ।
ਚਲੋ, ਜੇ ਤੈਨੂੰ ਵੀ ਸ਼ਰਮ ਆ ਗਈ ਐ, ਜੇ ਤੈਨੂੰ ਵੀ ਅਕਲ ਆ ਹੀ ਗਈ ਐ, ਤੇ ਹੁਣ ਸਿਰ ਤੇ ਪੱਗ ਬੰਨ੍ਹੀ ਐ ਨਾ, ਤੇ ਹੁਣ ਨਾ ਬੁੰਡ ਮਰਵਾਈਂ ਪਲੀਜ਼। ਹੁਣ ਬੁੰਡੂਆਂ ਵਾਲੀਆਂ ਹਰਕਤਾਂ ਸਾਰੀਆਂ ਛੱਡ ਦੇ। ਹੁਣ ਪੱਗ ਦੀ ਸ਼ਰਮ ਕਰ ਲੈ, ਬਸ ਕਰ। ਕਿੰਨੇ ਸਾਲ ਤੂੰ ਇਹੋ ਕੁਛ ਹੀ ਕੀਤਾ, ਕਿੰਨੇ ਸਾਲ?
ਤੇਰੇ ਮੱਥੇ ਲੱਗ ਮੁੜੀਦਾ ਏ ਯਾਰਾ, ਪਰ ਦਿਲ ਵਾਲੀ ਗੱਲ ਸਾਥੋਂ ਹੁੰਦੀ।
ਕੀ ਮਿਲਿਆ? ਲਾਹਨਤਾਂ ਮਿਲੀਆਂ ਲੋਕਾਂ ਦੀਆਂ, ਲਾਹਨਤਾਂ ਹੀ ਪਈਆਂ ਨਾ ਤੈਨੂੰ ਹੁਣ ਤੱਕ। ਤੇ ਹੁਣ ਤੂੰ ਇਹ ਵੀਡੀਓ ਪਾਈ ਐ, ਤੇਰੇ ਅੱਛੇ ਵਿਊ ਵੀ ਆਏ ਆ, ਲੋਕਾਂ ਨੇ ਤੈਨੂੰ ਵਿੱਚ ਗੰਦ ਘੱਟ ਤੋਲਿਆ ਇਸ ਵਾਰੀ, ਨਹੀਂ ਤੇ ਪਹਿਲਾਂ ਕਿੰਨਾ ਛੋਲਾ ਤੁਲਦਾ ਰਿਹਾ। ਕੋਈ ਫਾਇਦਾ ਨਹੀਂ ਐ। ਇਹ ਮੱਛਰਾਂ ਵਾਲੀ ਜ਼ਿੰਦਗੀ ਚੋਂ ਬਾਹਰ ਆਓ, ਬਸ ਕਰੋ, ਹੁਣ ਮੱਛਰ ਬਣ ਕੇ ਨਾ ਲੜੋ ਲੋਕਾਂ ਦੇ। ਹੁਣ ਆਹ ਜਿਹੜੀ ਜ਼ਿੰਦਗੀ ਐ ਨਾ, ਹੁਣ ਨਵੀਂ ਜਿਹੜੀ ਜ਼ਿੰਦਗੀ ਤੇਰੀ ਪੱਗ ਬੰਨ੍ਹੀ ਐ, ਹੁਣ ਤੂੰ ਐ ਸਹੀ ਐ, ਇਹਦੇ 'ਚ ਹੀ ਰਹੀਂ। ਹੁਣ ਨਾ ਟੁੱਚੀਆਂ ਹਰਕਤਾਂ ਕਰੀਂ, ਹੁਣ ਛੱਡ ਦੇ। ਨਾਲੇ ਨਾ ਹੁਣ ਦਾੜ੍ਹੀ ਦੂੜੀ ਰੱਖ। ਪਹਿਲਾਂ ਤਾਂ ਤੈਨੂੰ ਬਥੇਰੇ ਵਾਰੀ ਬੋਲਿਆ ਸੀ ਵੀ ਇਹ ਮੁੱਛਾਂ ਕਟਾ ਲਿਆ ਕਰ, ਜੇ ਮੱਛਰ ਬਣਨਾ ਹੀ ਐ ਨਾ ਤੇ ਮੁੱਛਾਂ ਕਟਾ ਲਾ। ਤੇ ਚੱਲ ਤੂੰ ਉਹ ਤੇ ਹੁਣ ਮੰਨੀ ਨਹੀਂ। ਤੇ ਹੁਣ ਐ ਵਾ ਵੀ ਇਹ ਪੱਗ ਬੰਨ੍ਹੀ ਐ ਤੇ ਹੁਣ ਬੋਂਡੂਆਂ ਵਾਲੀਆਂ ਹਰਕਤਾਂ ਛੱਡ ਦੇ। ਹੁਣ ਮੱਛਰ ਛੱਡ ਦੇ, ਹੁਣ ਮੱਛਰ ਨਾ ਬਣ ਕੇ ਲੜ ਲੋਕਾਂ ਦੇ। ਹੁਣ ਪੱਗ ਪੁੱਗ ਬੰਨ੍ਹ ਲਈ, ਬਸ ਕਰ, ਬਹੁਤ ਖੁਸ਼ੀ ਹੋਈ ਵੇਖ ਕੇ। ਹੁਣ ਤੈਨੂੰ ਮੈਂ ਕੁਛ ਨਹੀਂ ਕਹਿਣਾ। ਤੇ ਜਿੱਦਾਂ ਤੇਰੀ ਮੈਂ ਵੀਡੀਓ ਵੇਖ ਲਈ ਨਾ ਹੁਣ ਦੁਬਾਰਾ ਕੋਈ, ਆ ਪੱਗ ਲਾਹ ਕੇ ਤੇ ਫੇਰ ਉਹੀ ਬੋਂਡੂਆਂ ਵਾਲੀ ਹਰਕਤ ਜੇ ਵੇਖ ਲਈ, ਤੇਰੀ ਮੈਂ ਬੁੰਡ ਤੋੜ ਦੇਣੀ ਐ। ਆ ਵੇਖੋ ਭੈਣ, ਨਵਾਂ ਹੀ ਮੱਛਰ, ਨਵੀਂ ਬਿਮਾਰੀ ਆ ਗਈ ਭੈਣ ਚੋ। ਪਹਿਲਾਂ ਸਾਲਿਆਂ ਨੂੰ ਰੌਲਾ ਪਾਉਂਦੇ ਰਹੇ ਉਹਨਾਂ ਨੂੰ ਵੀ ਮੁੱਛਾਂ ਕਟਾ ਲਿਆ ਕਰੋ, ਮੁੱਛਾਂ ਕਟਾ ਲਿਆ ਕਰੋ, ਦਾੜ੍ਹੀ ਕਟਾ ਲਿਆ ਕਰੋ, ਜੇ ਮੱਛਰ ਬਣਨਾ ਹੀ ਹੁੰਦਾ, ਜੇ ਗਾਂਡੂ ਬਣਨਾ ਹੀ ਹੁੰਦਾ। ਤੇ ਉਹ ਵੇਖੋ, ਦਾੜ੍ਹੀ ਮੁੱਛਾਂ ਨਹੀਂ ਕਟਾਈਆਂ ਤੇ ਨਾਲ ਭੈਣ ਚੋ ਪੱਗ ਬੰਨ੍ਹ ਲਈ ਹੁਣ।
ਸਾਡੀ ਗੱਲ ਨਹੀਂ ਸੁਣਦੇ।
ਨਾਲ ਲਿਪਸਟਿਕ ਵੀ ਲਾਈ ਦੀ ਵੇਖਿਓ। ਓ ਬੋਂਡੂਓ ਭੈਣ ਦੀ, ਕੀ ਗੰਦ ਪਾਇਆ ਦਾ ਯਾਰ ਇਹਨਾਂ ਨੇ, ਕੀ ਸ਼ਰਮ ਹੀ ਲਾਹ ਛੱਡੀ ਦੀ ਇਹਨਾਂ ਨੇ, ਕੁੜੀ ਚੋਦ ਨਾਲ ਬੇਇੱਜ਼ਤੀ ਕਰਵਾਈ। ਕਰੋਨਾ ਦੀ ਬਿਮਾਰੀ ਆਈ ਸੀ ਨਾ, ਉਦੋਂ ਇੰਨਾ ਚੱਲ, ਇੰਨਾ ਦੁੱਖ ਨਹੀਂ ਵੇਖਿਆ, ਇੰਨਾ ਟਾਈਮ ਮਾੜਾ ਆਇਆ, ਪਰ ਸਾਨੂੰ ਕੋਈ ਚੱਕਰ ਨਹੀਂ, ਚਲੋ। ਪਰ ਆਹ ਜਿਹੜੀ ਬਿਮਾਰੀ ਨਵੀਂ ਆਈ ਦੀ ਆ ਭੈਣ ਚੋ, ਜਿਹੜਾ ਤੀਸਰਾ ਚੌਥਾ ਮੁੰਡਾ ਵੇਖੋ, ਉਹੀ ਗਾਂਡੂ ਬਣ ਡਿਆ।
तुम गांडू हो, तुम पांडी।
ਜਿਹੜਾ ਤੀਜਾ ਚੌਥਾ ਮੁੰਡਾ ਵੇਖੋ, ਉਹੀ ਸਾਲੇ ਚ ਲੱਛਣ ਕੁੜੀਆਂ ਵਾਲੇ। ਇਹ ਲੱਗਦਾ ਉਹੀ ਟੀਕਿਆਂ ਦਾ ਭੈਣ ਚੋ ਸਾਈਡ ਇਫੈਕਟ ਆ। ਤੇ ਇਹਨਾਂ ਕੀ ਸਾਬਤ ਕਰਨਾ ਭੈਣ ਚੋ ਦੁਨੀਆ ਦੇ ਵਿੱਚ ਨਾ, ਸੱਚੀ ਭੈਣ ਚੋ ਵਾਕਈ ਕਲਯੁਗ ਹੀ ਆ। ਇਹ ਕਲਯੁਗ ਚੱਲ ਰਿਹਾ, ਨਰਕ ਹੈ ਭੈਣ ਚੋ ਦੁਨੀਆ। ਆਹ ਚੀਜ਼ਾਂ ਵੇਖਣ ਵਾਸਤੇ ਬੈਠੇ ਰਹੇ ਹੁਣ ਤੱਕ ਇੱਥੇ ਆਪਾਂ।
ਮੈਨੂੰ ਤੇ ਹੁਣ ਬਸ ਉਹੀ ਦਿਨ ਦੀ ਵੇਟ ਆ ਜਿੱਦਣ ਮੇਰੇ ਹੱਥਾਂ 'ਚ ਚੂੜਾ ਹੋਏ, ਮਾਂਗ 'ਚ ਸੰਧੂਰ ਹੋਏ, ਹਾਏ, ਤੇ ਦੁੱਧ ਦਾ ਗਲਾਸ ਹੱਥ 'ਚ ਹੋਏ, ਹਾਏ।
ਆ ਲੁੱਲ ਚੁੰਗਲਾ ਮੇਰਾ।
जोश ही जोश में मेरी ਹੋਸ਼ ਮੇਂ।
ਇਹ ਭੈਣ ਦੀ ਲੰਨ ਮਾਰਿਆ ਮੁੰਨ ਕੇ।
ਆ ਚੀਜ਼ਾਂ ਵੇਖਣੀਆਂ ਸੀ ਆਪਣੀ ਆ ਜ਼ਿੰਦਗੀ ਦੇ ਵਿੱਚ। ਸਾਲਾ ਕੀ ਕੀ ਵੇਖਣਾ ਪੈ ਰਿਹਾ ਯਾਰ, ਕਦੀ ਸੋਚਿਆ ਹੀ ਨਹੀਂ ਵੀ ਆ ਵੀ ਵੇਖਣੇ ਪੈਣਗੇ। ਭੈਣ ਚੋ ਮੱਛਰ ਸਾਲੇ। ਉਹ ਯਾਰ ਆ ਦਾੜ੍ਹੀ ਤੇ ਮੁੱਛ, ਲਿਪਸਟਿਕ ਲਾ ਲਈ ਨਾ ਜਿਹੜੀ, ਉੱਤੋਂ ਪੱਗ, ਓਏ ਹੋਏ ਹੋਏ ਹੋਏ। ਕੀ ਯਾਰ ਭੈਣ ਚੋ, ਪੁੱਛੋ ਤਾਂ ਸਹੀ ਇਹਨਾਂ ਨੂੰ ਕਿਹੜੀ ਬਿਮਾਰੀ ਹੈ, ਕਿਹੜੀ ਚੀਜ਼ ਤੰਗ ਕਰਨ ਡਈ ਹੈ, ਕਿਹੜਾ ਕੀੜਾ ਤੁਹਾਡੀ ਬੁੰਡ ਚ ਭੈਣ ਚੋ ਤੰਗ ਕਰਨ ਡਿਆ ਤੁਹਾਨੂੰ।
ਭੈਣ ਦੀ ਲੰਨ ਇਹਨਾਂ ਦੀ।
ਬਹੁਤ ਵੱਟ ਚੜ੍ਹਦਾ ਸੱਚੀ ਇਹਨਾਂ ਨੂੰ ਵੇਖ ਕੇ ਨਾ, ਸਾਰਾ ਦਿਨ ਨਾਸ, ਅੱਜ ਦਾ ਪੂਰਾ ਦਿਨ ਨਾਸ ਹੋ ਗਿਆ ਭੈਣ ਚੋ ਆਹ ਵੇਖਿਆ ਤੇ।
ਦਿੱਤੀ ਤੇਰੀ ਗਾਨੀ ਪਿਆਰ ਨਿਸ਼ਾਨੀ।
ਛੁੱਟੀਆਂ ਲੱਗਦਾ ਪੈ ਗਈਆਂ ਗਰਮੀ ਦੀਆਂ ਜਾਂ ਪੈਣ ਵਾਲੀਆਂ ਹੀ ਆ। ਵੇਖੋ ਉਮਰ ਵੇਖਿਓ ਤੁਸੀਂ ਤੇ ਹਰਕਤਾਂ ਵੇਖੋ, ਤੇ ਮਾਂ ਪਿਓ ਨੂੰ ਅਜੇ ਤੱਕ ਨਹੀਂ ਲੱਭਿਆ ਵੀ ਸਾਡੀ ਕੁੜੀ ਕੀ ਕਰਨ ਡਈ ਹੈ। ਕਈਆਂ ਨੂੰ ਉੱਥੇ ਵਿੱਚ ਲੱਗਦਾ ਵੀ ਮੈਂ ਕੁੜੀਆਂ ਤੇ ਹੀ ਕਿਉਂ ਬੋਲਦਾ, ਤੇ ਗੰਦ ਵੀ ਜ਼ਿਆਦਾ ਕੁੜੀਆਂ ਨੇ ਹੀ ਪਾਇਆ ਦਾ, ਇਹ ਸੱਚਾਈ ਇਹੋ ਹੀ ਹੈ। ਗੰਦ ਜ਼ਿਆਦਾ ਕੁੜੀਆਂ ਨੇ ਹੀ ਪਾਇਆ ਦਾ ਇੱਥੇ। ਜਦੋਂ ਕਾਂਡ ਹੋ ਜਾਣਾ, ਆਓ ਸਾਡੀ ਕੁੜੀ ਨੂੰ ਇਨਸਾਫ ਦਿਓ, ਸਾਰੇ ਜਾਣੇ ਰਲ ਕੇ ਸਾਡੇ ਜਸਟਿਸ ਫੋਰ।
देखा आपने लापरवाही का नतीजा है।
ਮੋਮਬੱਤੀਆਂ ਫੂਕੀਏ, ਚਲੋ ਆਓ ਚੱਲੀਏ ਸਾਰੇ ਜਾਣੇ। ਕਿਸੇ ਨੇ ਨਹੀਂ ਜਾਣਾ ਨਾਲ, ਨਾ ਕੋਈ ਨਾ ਜਾਇਓ, ਲੋੜ ਹੀ ਨਹੀਂ ਹੈ। ਆਪਣੇ ਵੱਲੋਂ ਤੇ ਨਾ ਆ। ਮੈਂ ਤੇ ਅੱਜ ਕਹਿ ਦਿੰਦਾ, ਪਹਿਲਾਂ ਵੀ ਕਿਹਾ ਸੀ ਵੀ ਇਹੋ ਜਿਹਾ ਕੋਈ ਕਾਂਡ ਵੀ ਹੁੰਦਾ ਨਾ ਆਲੇ ਦੁਆਲੇ, ਆਪਣੇ ਵੱਲੋਂ ਤਾਂ ਕੋਰੀ ਨਾ ਆ। ਕੁੜੀਆਂ ਦੇ ਖਾਸ ਕਰਕੇ ਹੱਕ 'ਚ ਆਪਣੇ ਵੱਲੋਂ ਕੋਈ ਮਤਲਬ ਸਪੋਰਟ ਨਹੀਂ ਹੈ। ਇੰਨੀ ਸ਼ਰਮ ਨਹੀਂ ਆਂਦੀ ਵੀ ਆਪਣੇ ਬੱਚਿਆਂ ਨੂੰ ਵੇਖੋ ਤੇ ਸਹੀ ਵੀ ਕਰਨ ਕੀ ਡੇ ਤੁਹਾਡੇ ਬੱਚੇ ਹਰਕਤਾਂ। ਇਹ ਨਾਨਕੇ ਜਾਏਗੀ ਕੱਲ੍ਹ ਨੂੰ, ਛੁੱਟੀਆਂ ਪੈ ਗਈਆਂ ਨਾ, ਉੱਥੇ ਜਾ ਕੇ ਇਹਨੇ ਪਤਾ ਨਹੀਂ ਕਿਹੜਾ ਲਾਗੇ ਗੁਆਂਢੀ ਨਿੱਕਾ ਜਿਹਾ ਨਿਆਣਾ ਹੀ ਇਹਨੇ ਘੇਰ ਦੇਣਾ, ਲਪੇਟ ਦੇਣਾ।
बात तो सही है।
ਇਹ ਵੇਖਣ ਨੂੰ ਨਿੱਕੀਆਂ ਨਿੱਕੀਆਂ ਰਹਿ ਗਈ ਦੀਆਂ, ਹਰਕਤਾਂ ਵੇਖੋ ਤੁਸੀਂ ਇਹਨਾਂ ਦੀਆਂ। ਤੇ ਅੱਜ ਕੱਲ੍ਹ ਜੇ ਕੋਈ ਰਿਸ਼ਤੇਦਾਰ ਸਮਝਾ ਦੇ ਤੇ ਮਾਂ ਪਿਓ ਨੂੰ ਬੜਾ ਬੁਰਾ ਲੱਗ ਜਾਂਦਾ। ਜੇ ਕੋਈ ਗੁਆਂਢੀ ਸਮਝਾ ਦੇ, ਟਾਈਮ ਹੀ ਨਹੀਂ ਹੈਗਾ, ਸਮਾਂ ਹੀ ਨਹੀਂ ਹੈਗਾ ਕਿਸੇ ਨੂੰ ਸਮਝਾਉਣ ਦਾ। ਪਹਿਲਾਂ ਹੁੰਦਾ ਸੀ ਆਪਣੇ ਬੱਚੇ ਸਮਝ ਕੇ ਝਿੜਕ ਦਿੰਦੇ ਸੀ, ਹੁਣ ਮਾਂ ਪਿਓ ਦੇ ਅੱਗੇ ਪੈ ਜਾਂਦੇ ਟੁੱਟ ਕੇ ਵੀ ਸਾਡੀ ਬੱਚੇ ਨੂੰ ਤੂੰ ਸਮਝਾਇਆ ਕਿਉਂ, ਕੁੜੀ ਨੂੰ ਸਮਝਾਉਣਾ ਤੇਰਾ ਕੀ ਫਰਜ਼ ਹੈ? ਆਹੋ, ਤੁਸੀਂ ਤਾਂ ਸਮਝਾਉਣਾ ਨਹੀਂ, ਤੇ ਕੋਈ ਜਿਹੜਾ ਸਮਝਾਉਣ ਵਾਲਾ ਉਹਨੂੰ ਵੀ ਤੁਸੀਂ ਰੋਕ ਦਿੱਤਾ। ਤਾਂ ਰਿਸ਼ਤੇਦਾਰੀਆਂ ਤੇ ਲੜਾਈ ਕਰਕੇ ਆਪੇ ਲੜਾਈ ਪਾ ਦਿੱਤੀ ਦੀ ਹੈ ਵੀ ਸਾਡੇ ਬੱਚਿਆਂ ਨੂੰ ਕੋਈ ਸਮਝਾਏ ਨਾ, ਰੋਕੇ ਨਾ, ਟੋਕੇ ਨਾ, ਪਹਿਲਾਂ ਹੀ ਲੜਾਈਆਂ ਲੈ ਲਈ ਦੀਆਂ। ਆਹ ਸਾਡਾ ਸਮਾਜ ਹੈ ਇਸ ਵੇਲੇ, ਇਸ ਸਮਾਜ ਦੇ ਵਿੱਚ ਆਹ ਕੁਛ ਚੱਲ ਰਿਹਾ। ਨਿੱਕੀਆਂ ਨਿੱਕੀਆਂ ਕੁੜੀਆਂ ਵੇਖੋ ਕਰਨ ਕੀ ਡਈਆਂ, ਮਾਂ ਪਿਓ ਨੂੰ ਪਤਾ ਹੀ ਨਹੀਂ ਹੈ। ਜਦੋਂ ਪਤਾ ਲੱਗਦਾ ਕਹਿਣਗੇ, ਉਹ ਸਾਡੀ ਕੁੜੀ ਤੇ ਫੇਮਸ ਹੀ ਬੜੀ ਹੋ ਗਈ ਦੀ ਹੈ। ਤੂੰ ਪੁੱਤ ਕਰ ਇਹੋ ਕੁ, ਪੜ੍ਹਨ ਪੁੜ੍ਹਨ ਦਾ ਤੈਨੂੰ ਕੋਈ ਚੱਕਰ ਨਹੀਂ, ਤੂੰ ਨਹੀਂ ਪੜ੍ਹਨਾ, ਤੂੰ ਇਹੋ ਕੁਛ ਕਰ। ਲੱਖ ਲਾਹਨਤ ਇਹੋ ਜਿਹੇ ਮਾਂ ਪਿਓ ਤੇ ਤੇ ਇਹੋ ਜਿਹੇ ਬੱਚਿਆਂ ਤੇ, ਲੱਖ ਦੀ ਲਾਹਨਤ।
ਓਏ ਆ ਗਿਆ, ਓਏ ਆ ਗਿਆ।
ਤੁਸੀਂ ਇਹ ਵੀਡੀਓ ਵੇਖ ਕੇ ਹਿਸਾਬ ਲਾ ਸਕਦੇ ਹੋ ਕਿ ਆਪਣੇ ਪੰਜਾਬੀਆਂ ਦਾ ਕੀ ਹਾਲ ਹੋ ਚੁੱਕਿਆ, ਕਿੱਦਾਂ ਦੀ ਸੋਚ ਹੋ ਚੁੱਕੀ ਹੈ। ਇਸ ਵੇਲੇ ਮੈਂ ਵੇਖ ਰਿਹਾ ਵਾਂ ਵੀ ਜੋ ਇਹ ਸੋਸ਼ਲ ਮੀਡੀਆ ਤੇ ਚੱਲ ਰਿਹਾ ਵਾ, ਜਿਹੜੀ ਸਹੀ ਚੀਜ਼ ਹੈ ਉਹਨੂੰ ਕੋਈ ਨਹੀਂ ਪਸੰਦ ਕਰਦਾ, ਕੋਈ ਚੀਜ਼ ਸ਼ੇਅਰ ਨਹੀਂ ਕਰਦਾ, ਕੋਈ ਚੰਗੀ ਗੱਲ ਹੋਏਗੀ ਉਹਨੂੰ ਸ਼ੇਅਰ ਨਹੀਂ ਕਰਨਗੇ। ਜਿੱਦਾਂ ਹੁਣ ਇਹ sonu sito ਹੈ।
ਉਹਨਾਂ ਦੀਆਂ ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਵੇਖ ਲਓ, ਚਾਹੇ ਉਹਦੇ ਆਪਣੇ ਚੈਨਲ ਤੇ ਵੇਖ ਲਓ, ਉਹਦੇ ਚੈਨਲ ਤੇ ਇੰਨੀਆਂ ਨਹੀਂ ਚੱਲਣਗੀਆਂ ਜਿੰਨੇ ਫੇਕ ਅਕਾਊਂਟ ਜਾਂ ਲੋਕਾਂ ਨੇ ਆਪਣਾ ਉਹਦੀਆਂ ਵੀਡੀਓ ਚੁੱਕ ਕੇ ਆਪਣੇ ਅਕਾਊਂਟ ਤੇ ਪਾਈ ਦੀਆਂ ਨਾ, ਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਵਿਊ ਨੇ। ਤੇ ਜੇ ਕੋਈ ਚੰਗੀ ਗੱਲ ਕਰਨ ਵਾਲਾ ਬੰਦਾ ਵਾ ਨਾ, ਉਹਦੀ ਵੀਡੀਓ ਨੂੰ ਕੋਈ ਵਿਊ ਨਹੀਂ। ਇਹ ਆਪਣੇ ਪੰਜਾਬੀਆਂ ਦੀ ਸਪੋਰਟ ਹੈ, ਇਹ ਆਪਣੇ ਪੰਜਾਬੀ ਇੱਥੋਂ ਤੱਕ ਗਿਰ ਚੁੱਕੇ ਆ, ਡਿੱਗ ਚੁੱਕੇ ਆ। ਤੁਸੀਂ ਇਹ ਵੀਡੀਓ ਤੋਂ ਹਿਸਾਬ ਲਾ ਸਕਦੇ ਹੋ। ਵਾਹ ਯਾਰ, ਦੇਖੋ ਕਿੱਦਾਂ ਗਲੇ 'ਚ ਸਰੋਪਾ ਪਾ ਕੇ ਲਿਆ ਰਿਹਾ ਕਿ ਪਤਾ ਨਹੀਂ ਕਿਹੜੀ ਇਹਨੇ ਮਤਲਬ ਮਾਰ ਮਾਰ ਅੜੀ ਆ, ਕੀ ਇਹੋ ਜਿਹਾ ਇਹਨੇ ਸਮਾਜ ਦੇ ਲਈ ਇਹੋ ਜਿਹਾ ਕੀ ਕਰ ਛੱਡਿਆ ਕਿ ਜਿਹੜਾ ਹੁਣ ਕਈਆਂ ਨੇ ਵਿੱਚ ਇਹ ਵੀ ਕਹਿਣਾ ਮੈਨੂੰ ਵੀ ਤੂੰ ਸੜਦਾ। ਮੈਂ ਤਾਂ ਕੀ ਸੜਨਾ ਯਾਰ, ਮੈਂ ਕੀ ਸੜਨ ਡਿਆ ਦੱਸੋ ਵੀ ਇਹਦੇ ਵਿੱਚ ਇਹੋ ਜਿਹੀ ਕਿਹੜੀ, ਕੀ ਗਾਇਕ ਚੰਗਾ, ਆਵਾਜ਼ ਚੰਗੀ ਆ, ਜਾਂ ਮਤਲਬ ਡਾਂਸ ਵਧੀਆ ਕਰਦਾ, ਤੁਰਿਆ ਤੇ ਕੋਈ ਜਾਂਦਾ ਨਹੀਂ ਆ, ਗਾਇਆ ਤੇ ਕੋਈ ਜਾਂਦਾ ਨਹੀਂ ਆ, ਸੁਰ ਇਹਨੂੰ ਪਤਾ ਨਹੀਂ ਸੁਰ ਹੁੰਦੇ ਕੀ ਆ। ਇੱਕ ਗਾਣਾ ਇਹਨੇ ਗਾਣਾ, ਉਹਨੂੰ ਉਹਨੇ 25-30 ਵਾਰੀ ਇੱਕ ਗਾਣੇ ਨੂੰ, ਗੱਲ ਨੂੰ ਇਹਨੇ ਰਿਪੀਟ ਕਰਨਾ ਵਾ।
ਫਿਰ ਸ਼ੁਰੂਆਤ ਕਿਉਂ ਨਾ ਅੱਜ ਫਿਰ ਗਾਣੇ ਤੋਂ ਕਰ ਲਈਏ?
ਕਰ ਦਿੰਨੇ ਆ।
21 ਸਾਲਾਂ ਦੇ ਤੇਰੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ।
ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ। ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ। ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ।
बंद करो, हाथ जोड़ के मैं मोदी साहब से गुजारिश करता हूँ।
ਪੁੱਠੀ ਗੱਲ, ਹਰ ਚੀਜ਼ ਪੁੱਠੀ, ਤੇ ਲੋਕਾਂ ਨੂੰ ਪਸੰਦ ਵੀ ਇਹੋ ਹੀ ਕੁਛ। ਸਹੀ ਚੀਜ਼ ਨੂੰ ਤੇ ਕੋਈ ਮਤਲਬ ਇਹ ਆ ਵੀ ਸ਼ੇਅਰ ਹੀ ਨਹੀਂ ਕਰਕੇ ਰਾਜੀ। ਜਿਹੜੀ ਚੰਗੀ ਚੀਜ਼ ਆ ਨਾ, ਉਹਨੂੰ ਤੇ ਮਤਲਬ ਕੋਈ ਵੇਖਦੇ ਹੀ ਨਹੀਂ ਯਾਰ। ਤੇ ਜਿੱਦਾਂ ਇਹ ਵਾ, ਇਹਦੀ ਨਾ ਤੇ ਸਾਨੂੰ ਸਮਝ ਆਂਦੀ ਵੀ ਗਾ ਕੀ ਰਿਹਾ, ਕਹਿਣਾ ਕੀ ਚਾਹੁੰਦਾ, ਤੇ ਲੋਕ ਇਹਨੂੰ ਸ਼ੇਅਰ ਵੀ ਕਰ ਰਹੇ ਨੇ, ਲੋਕ ਸਟੇਜਾਂ ਤੇ ਬੁਲਾ ਰਹੇ ਨੇ। ਆਹ ਵੇਖਿਓ, ਇੱਕ ਸਟੇਜ ਤੇ ਵੀ ਬੁਲਾਇਆ ਵਾ, ਕਰੇ ਚੈੱਕ। ਲੋ ਜੀ, ਆ ਗਏ ਜੀ ਸੁਰਾਂ ਦੇ ਬਾਦਸ਼ਾਹ sonu sito loll। ਹੁਣ ਇੱਥੇ ਇਹ ਰੌਣਕਾਂ ਲਾਣਗੇ, ਸੁਰ ਦੱਸਣਗੇ ਕੀ ਹੁੰਦੇ ਆ, ਗਾਇਕੀ ਅਸਲ 'ਚ ਹੁੰਦੀ ਕੀ ਆ, ਗਾਣਾ ਗਾਣਾ ਕਿਹਨੂੰ ਕਹਿੰਦੇ ਆ। ਕੁਲਦੀਪ ਮਾਣਕ ਵੀ ਫੇਲ। ਆਹ ਵਾ ਆਪਣੇ ਪੰਜਾਬੀ, ਉਹਦਾ ਸਟੇਜ ਤੇ ਚਾੜ੍ਹ ਕੇ ਹੁਣ ਲੋਕਾਂ ਨੇ ਫੁੱਦੂ ਵੀ ਖਿੱਚ ਚੜਿਆ। ਤੇ ਉਹ ਫਿਰ ਉਹ ਤੇ ਮੈਨੂੰ ਇੰਨਾ ਪਤਾ ਵੀ ਉਹ ਹੈ ਸਿੱਧਾ ਬੰਦਾ, ਇੰਨਾ ਮੈਨੂੰ ਪਤਾ ਵਾ ਵੀ ਉਹ ਸਿੱਧਾ ਵਾ, ਦਿਮਾਗੋਂ ਥੋੜਾ ਜਿਹਾ ਮਤਲਬ ਸਿੱਧਾ ਚੱਲਦਾ ਵਾ, ਇੰਨਾ ਦਿਮਾਗ ਦਾ ਮਾਲਕ ਨਹੀਂ ਹੈਗਾ। ਪਰ ਆਪਣੇ ਪੰਜਾਬੀਆਂ ਨੂੰ ਸਲੂਟ ਹੈ ਜਿਹੜੇ ਕਿ ਇਹੋ ਜਿਹੇ ਬੰਦੇ ਨੂੰ ਸਪੋਰਟ ਕਰ ਰਹੇ ਆ, ਇਹੋ ਜਿਹੇ ਬੰਦੇ ਦੀ ਸਪੋਰਟ ਨਹੀਂ, ਫੁੱਦੂ ਖਿੱਚ ਰਹੇ ਆ।
ये बड़ी अच्छी बात कही आप।
ਕੋਈ ਹੋਰ ਬੰਦਾ ਹੁੰਦਾ ਨਾ ਜਿਹੜਾ ਕੋਈ ਚੰਗਾ ਗਾਣ ਵਾਲਾ, ਜਿਹੜਾ ਕੋਈ ਸਿੰਗਰ, ਚੰਗੀ ਆਵਾਜ਼ ਹੋਏ, ਜਿਹੜਾ ਜਿਹਨੂੰ ਸੁਰਾਂ ਦੇ ਬਾਰੇ ਪਤਾ ਵਾ, ਉਹਨੂੰ ਇੱਥੇ ਟਿਕਣ ਦੇਣਾ ਸੀ? ਲੋਕਾਂ ਨੇ ਬੇਇੱਜ਼ਤੀ ਕਰ ਦੇਣੀ ਵੀ ਤੂੰ ਚੱਲ ਥੱਲੇ। ਇਹ ਆਪਣੇ ਪੰਜਾਬੀਆਂ ਦੀ ਸਪੋਰਟ ਹੈ, ਇਹ ਆਪਣੇ ਪੰਜਾਬੀਆਂ ਦਾ ਹਾਲ ਹੋ ਚੁੱਕਿਆ।
ਸਲੂਟ ਹੈ ਯਾਰ, ਆਪਣੇ ਪੰਜਾਬੀਆਂ ਨੂੰ ਸਲੂਟ ਆ। ਚੰਗੀ ਚੀਜ਼ ਨੂੰ ਨਹੀਂ ਸਪੋਰਟ ਕਰਿਓ, ਚੰਗੀ ਚੀਜ਼ ਨੂੰ ਨਾ ਸਪੋਰਟ ਕਰਿਓ। ਜੇ ਕੋਈ ਚੰਗੀ, ਜਿੱਦਾਂ ਹੁਣ ਕੋਈ ਨਸ਼ਿਆਂ ਦੇ ਬਾਰੇ ਬੋਲਦੇ ਆ, ਜਿੱਦਾਂ ਗੰਦ ਦੇ ਬਾਰੇ ਬੋਲਦੇ ਆ, ਜਿੱਦਾਂ ਸੋਸ਼ਲ ਮੀਡੀਆ ਤੇ ਇਸ ਵੇਲੇ ਜਿੰਨਾ ਗੰਦ ਪਿਆ ਦਾ ਵਾ, ਜਿੰਨੇ ਮੁੰਡੇ ਇੱਥੇ ਗੰਦ ਦੇ ਖਿਲਾਫ ਆਵਾਜ਼ ਚੁੱਕ ਰਹੇ ਆ, ਉਹਨਾਂ ਨੂੰ ਨਹੀਂ ਵੇਖਣਾ, ਉਹਨਾਂ ਨੂੰ ਕੋਈ ਵਿਊ ਨਹੀਂ ਆ, ਉਹਨਾਂ ਨੂੰ ਕੋਈ ਸ਼ੇਅਰ ਨਹੀਂ ਕਰਦਾ ਉਹਨਾਂ ਦੀ ਵੀਡੀਓ, ਜਿਹਦੇ ਤੋਂ ਕੋਈ ਅਵੇਅਰਨੈਸ ਜਾਂ ਕਿਸੇ ਬੱਚਿਆਂ ਨੂੰ, ਲੋਕਾਂ ਨੂੰ ਸਮਝ ਆਏ ਵੀ ਇਹ ਗੰਦ ਪੈ ਰਿਹਾ ਸੋਸ਼ਲ ਮੀਡੀਆ ਤੇ। ਉਹਨਾਂ ਚੀਜ਼ਾਂ ਨੂੰ ਸ਼ੇਅਰ ਨਹੀਂ ਕਰਦੇ ਪੰਜਾਬੀ। ਤੇ ਉਹ ਚੀਜ਼ ਨੂੰ ਸ਼ੇਅਰ ਕਰਨਗੇ ਜਿਹਦੇ ਵਿੱਚ ਮਤਲਬ ਗੰਦ ਹੈ, ਜਿਹਦੇ ਵਿੱਚ ਐਦਾਂ ਦਾ ਕੋਈ ਫੁੱਦੂ ਖਿੱਚਿਆ ਹੋਏ। ਇਹ ਆ ਆਪਣੇ ਪੰਜਾਬੀਆਂ ਦੀ ਸਪੋਰਟ। ਸਲੂਟ ਹੈ ਯਾਰ ਤੁਹਾਨੂੰ, ਸਲੂਟ ਹੈ।
ਕਾਲੀ ਰੇਂਜ ਉੱਤੇ ਬੱਤੀ ਲਾਲ ਬੱਲੀਏ, ਆਓ ਲੋਕਾਂ ਦੇ ਦਿਲਾਂ ਵਿੱਚ।
ਕਰ ਦੋ ਉਹਨੂੰ ਵੀ ਇਲੈਕਸ਼ਨ 'ਚ ਖੜਾ ਅਗਲੀ ਵਾਰੀ। ਵਾਹ ਯਾਰ ਪੰਜਾਬੀਓ, ਸਲੂਟ ਹੈ ਯਾਰ ਤੁਹਾਨੂੰ, ਸਲੂਟ ਹੈ। ਇਸੇ ਕਰਕੇ ਹੀ ਆਪਣੇ ਜਿਹੜੇ ਭਰਾ ਨੇ ਨਾ ਗੰਦ ਦੇ ਖਿਲਾਫ ਬੋਲ ਰਹੇ ਆ, ਪਤਾ ਕਿਉਂ ਪਿੱਛੇ ਹਟ ਜਾਂਦੇ ਆ? ਇਹ ਤੁਹਾਡੀ ਵਜ੍ਹਾ ਕਰਕੇ, ਜਿਹੜੀ ਤੁਸੀਂ ਸਪੋਰਟ ਕਰਦੇ ਹੋ ਨਾ ਕਿ ਫੁੱਦੂ ਖਿੱਚਣਾ ਹੋਏ ਤੇ ਪੰਜਾਬੀਆਂ ਕੋਲ ਸਿੱਖੋ ਵੀ ਫੁੱਦੂ ਕਿੱਦਾਂ ਖਿੱਚੀਦਾ। ਆਪਣੇ ਵਰਗੇ ਬੜੇ ਭਰਾ ਨੇ ਇੱਥੇ ਜਿਹੜੇ ਗੰਦ ਦੇ ਖਿਲਾਫ ਬੋਲਦੇ ਆ, ਹੌਲੀ ਹੌਲੀ ਪਿੱਛੇ ਪਤਾ ਕਿਉਂ ਹਟ ਗਏ ਆ? ਉਹ ਵੀ ਫਿਰ ਬਾਅਦ ਚੋਂ ਗੰਦ ਪਾਉਣ ਲੱਗ ਪਏ। ਪਤਾ ਕਿਉਂ? ਤੁਹਾਡੀ ਬਦੌਲਤ, ਪੰਜਾਬੀਆਂ ਦੀ ਬਦੌਲਤ। ਸਪੋਰਟ ਕਮੈਂਟਾਂ 'ਚ ਬਸ ਸਪੋਰਟ ਆ ਭਾਈ, ਫੁੱਲ ਸਪੋਰਟ ਹੈ। ਤੇ ਜੇ ਕੋਈ ਬੋਲ ਰਿਹਾ ਵਾ, ਉਹਨੂੰ ਸਪੋਰਟ ਨਹੀਂ ਕਰਨਾ। ਬਸ ਫੁੱਦੂ ਖਿੱਚਣਾ ਸਿੱਖੋ ਕਿੱਦਾਂ ਖਿੱਚੀਦਾ। ਬਸ ਯਾਰ, ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਕੋਈ ਫਾਇਦਾ ਨਹੀਂ ਹੈ ਆਪਣੇ ਸਮਾਜ ਦੇ ਵਿੱਚ ਜਿਹੜੇ ਗੰਦ ਪਾ ਰਹੇ ਉਹਨਾਂ ਦੇ ਖਿਲਾਫ ਬੋਲਣ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਸਪੋਰਟ ਤੇ ਜ਼ੀਰੋ ਹੈ ਪੰਜਾਬੀਆਂ ਦੀ। ਜਦੋਂ ਕੋਈ ਚੰਗੀ ਵੀਡੀਓ ਪਾ ਦੋ, ਉਦੋਂ ਨਹੀਂ ਵੇਖਣੀ ਕਿਸੇ ਨੇ ਵੀ, ਤੇ ਜਦੋਂ ਕੋਈ ਗੰਦ ਪਾ ਰਿਹਾ, ਉਹਨੂੰ ਵੇਖੋ ਕਿੱਦਾਂ ਸਪੋਰਟ ਕਰਦੇ ਆ। ਸਲੂਟ ਹੈ ਯਾਰ ਤੁਹਾਨੂੰ ਤੇ, ਸਲੂਟ ਹੈ ਦਿਲ ਤੋਂ ਪੰਜਾਬੀਆਂ ਨੂੰ।
बेकार है भैया, मैं तो टूट गया, टूट गया मैं तो अब।
ਆਹੋ ਹੀ ਮੇਰੀ ਅੱਜ ਦੀ ਵੀਡੀਓ ਸੀ। ਬਾਕੀ ਚੰਗੀ ਲੱਗੇਗੀ ਤੇ ਕਰ ਦਿਓ ਲਾਈਕ ਸ਼ੇਅਰ, ਕੋਈ ਨਹੀਂ, ਬਾਕੀ ਤੁਹਾਡੀ ਮਰਜ਼ੀ ਹੈ। ਬਾਕੀ ਚੈਨਲ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਅਜੇ ਤੱਕ ਕੀਤਾ। ਬਾਕੀ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ ਜਲਦੀ, ਤਦ ਤੱਕ ਲਈ thank you so much.
ਮੱਛੀ ਚੋਲ ਗੈਂਗ, ਮੱਛੀ ਚੋਲ।
ਲਾਈਆਂ ਵੇਖ ਯਾਰੀਆਂ, ਗੁਰਦਾਸਪੁਰ ਮੁੰਡਿਆਂ ਨਾਲ ਯਾਰੀਆਂ।